ਉਹਨਾਂ ਨੇ ਇੱਥੇ ਆਉਣਾ ਹੈ। ਜਦੋਂ ਸਾਡੇ ਬੱਚਿਆਂ ਦਾ ਰੁਜ਼ਗਾਰ ਨਾ ਰਿਹਾ ਤੇ ਸਾਡੇ ਬੱਚਿਆਂ ਦੇ ਪੱਲੇ ਕੀ ਰਹੂਗਾ? ਫਿਰ ਮਨੂ ਸਿਮਰਤੀ ਲੱਗਣ ਜਾ ਰਹੀ ਹੈ, ਹਿੰਦੂ ਰਾਜ ਆ ਰਿਹਾ, ਡਾਕਟਰ ਅੰਬੇਡਕਰ ਦਾ ਸੰਵਿਧਾਨ ਲਿਖਿਆ ਉਹ ਟੁੱਟਣ ਜਾ ਰਿਹਾ ਹੈ, ਜਿਹੜੇ ਤੁਹਾਡੇ ਹੱਕ ਖੋਏ ਜਾ ਰਹੇ ਆ। ਅਗਰ ਜੇ ਤੱਕ ਅਸੀਂ ਸੁੱਤੇ ਰਹੇ, ਆਪਣੇ ਬੱਚਿਆਂ ਲਈ ਨਾ ਸੋਚਿਆ, ਪੀੜ੍ਹੀਆਂ ਲਈ, ਤੇ ਬਹੁਤ ਮੰਦੇ ਹਾਲ ਹੋਣਗੇ। ਇਸ ਕਰਕੇ ਜਿਹੜੀ ਤੁਸੀਂ ਅਰਜ਼ੀ ਭਰਦੇ ਆ, ਅਰਜ਼ੀ ਭਰ ਕੇ ਕੰਮ ਲਿਆ ਕਰੋ। ਜੇ ਤੁਹਾਨੂੰ ਕੰਮ ਨਹੀਂ ਦਿੰਦੀ ਸਰਕਾਰ, ਉਹਦੀ ਰਸੀਦ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ ਵੀ ਜੇ ਸਾਨੂੰ ਕੰਮ ਨਹੀਂ ਤਾਂ ਸਾਡਾ ਪੰਦਰਾਂ ਦਿਨਾਂ ਦਾ ਭੱਤਾ ਦਿਓ। ਪੰਦਰਾਂ ਦਿਨਾਂ ਦਾ ਭੱਤਾ ਤੁਹਾਡੇ ਖਾਤੇ ਵਿੱਚ ਆ ਜੇ, ਕਿਉਂਕਿ ਸਾਨੂੰ ਮਿਲ ਕੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਮਿਲ ਕੇ ਆਵਾਜ਼ ਉਠਾਉਣੀ ਚਾਹੀਦੀ ਹੈ। ਜਿਹੜਾ ਕੋਈ ਪਿੰਡ ਦੇ ਵਿੱਚੋਂ ਸਾਡਾ ਭਰਾ ਤੁਹਾਡੀ ਆਵਾਜ਼ ਉਠਾਉਂਦਾ, ਉਹਦੇ ਖਿਲਾਫ ਨਾ ਜਾਇਆ ਕਰੋ, ਕਿਉਂਕਿ ਤੁਹਾਡੀ ਆਵਾਜ਼ ਉਠਾਉਂਦਾ, ਆਪਣਾ ਕਾਰੋਬਾਰ ਛੱਡ ਕੇ ਆਪਦੇ ਪੱਲਿਓਂ ਕਿਰਾਇਆ ਲਾ ਕੇ ਉੱਥੇ ਜਾਂਦਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਸਾਡੇ ਜਿਹੜੇ ਯੂਨੀਅਨ ਦੇ ਪ੍ਰਧਾਨ ਆਏ ਆ, ਵਰਕਰ ਯੂਨੀਅਨ ਦੇ ਪ੍ਰਧਾਨ Jaswinder Singh ji, ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਸਵਾਗਤ ਕਰਦੇ ਹਾਂ, ਕਿਉਂਕਿ ਜਿਹੜੀ ਨਰੇਗਾ ਉਹ ਐਵੇਂ ਨਹੀਂ ਬਣੀ। ਦੋ ਹਜ਼ਾਰ ਪੰਜ ਦੇ ਵਿੱਚ ਨਰੇਗਾ ਸ਼ੁਰੂ ਸੀ। ਕਰਨਾਟਕ ਦੇ ਵਿੱਚੋਂ ਰਠੌੜ ਮੰਤਰੀ ਨੇ ਬੱਠਲ ਚੱਕਿਆ ਸੀਗਾ, ਕਿਉਂਕਿ ਸਿਰ ਦੇ ਉੱਤੇ ਚੱਕਿਆ, ਦਿਖਾਇਆ ਵੀ ਅੱਜ ਤੋਂ ਬਾਅਦ ਮੈਂ ਨਰੇਗਾ ਗਰੀਬਾਂ ਦਾ ਰੁਜ਼ਗਾਰ ਦੇਤਾ। ਜੌਬ ਕਾਰਡ ਜਿਹੜੀ ਦੱਸਿਆ ਸੀ, ਇੱਕ ਮੁਲਾਜ਼ਮ ਬੰਦਾ ਹੁੰਦਾ ਹੈ ਵੀ ਮੈਨੂੰ ਜੌਬ ਮਿਲ ਗਈ ਸਰਕਾਰੀ, ਕਿਉਂਕਿ ਸਰਕਾਰੀ ਮੁਲਾਜ਼ਮ ਆ ਤੁਸੀਂ। ਅਗਰ ਜੇ ਸਰਕਾਰੀ ਮੁਲਾਜ਼ਮ ਚੁੱਪ ਕਰਕੇ ਬਹਿ ਜਾਂਦੇ ਆ, ਉਹਨਾਂ ਨੂੰ ਤਨਖਾਹ ਨਹੀਂ ਦਿੰਦੀ ਸਰਕਾਰ। ਜੋ ਚੁੱਪ ਕਰਕੇ ਬਹਿ ਗਏ, ਤੁਹਾਨੂੰ ਕੋਈ ਨਹੀਂ ਕੁਛ ਦਿੰਦਾ। ਕਿਸੇ ਨੇ ਆਖਿਆ ਸੀ ਵੀ ਘਰੇ ਬੈਠਾ ਨਹੀਂ ਕੁਛ ਮਿਲਦਾ ਹੁੰਦਾ। ਸਰਦਾਰ ਭਗਤ ਸਿੰਘ ਨੇ ਕਿਹਾ ਸੀ, ਹੱਕ ਮੰਗਿਆ ਤੇ ਲੜਨਾ ਪੈਂਦਾ, ਖੋਹਣਾ ਪੈਂਦਾ, ਫਿਰ ਹੱਕ ਮਿਲਦਾ ਹੈ। ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਨੇ ਜੋ ਐਸਾ ਚਾਹੂੰ ਰਾਜ ਮੈਂ ਸਭ ਜੀਵ ਕੋ ਮਿਲੇ ਅੰਨ, ਗੁਰੂ ਰਵਿਦਾਸ ਰਹੇ ਪ੍ਰਸੰਨ। ਉਹ ਆਂਹਦੇ ਵੀ ਇਹੋ ਜਿਹਾ ਰਾਜ ਹੋਣਾ ਚਾਹੀਦਾ, ਸਭ ਜੀਆਂ ਨੂੰ ਰੱਜ ਕੇ ਰੋਟੀ ਮਿਲਣੀ ਚਾਹੀਦੀ, ਬਰਾਬਰਤਾ ਮਿਲਣੀ ਚਾਹੀਦੀ ਹੈ। ਅਗਰ ਜੇ ਤੁਹਾਨੂੰ ਬਰਾਬਰਤਾ ਦੀ ਰੋਟੀ ਨਾ ਮਿਲੀ, ਮਨੂ ਸਿਮਰਤੀ ਲੱਗ ਗਈ, ਸਾਡੇ ਨਾਲ ਛੂਆਛਾਤ ਹੋਇਆ ਕਰੂਗੀ, ਸਾਡਾ ਕੋਈ ਰੁਜ਼ਗਾਰ ਨਹੀਂ ਮਿਲਿਆ ਕਰਨਾ ਸਾਨੂੰ, ਸਾਨੂੰ ਸਕੂਲਾਂ ਦੇ ਵਿੱਚ ਪੜ੍ਹਾਈ ਵੀ ਬੰਦ ਹੋਣ ਜਾ ਰਹੀ ਹੈ। ਇਹ ਦੇਖੋ, ਜਿਹੜੇ ਰੁਜ਼ਗਾੜੇ ਵੱਡੇ ਲੋਕ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਬਜਾਏ ਵੱਡੇ ਸਕੂਲਾਂ 'ਚ ਪੜ੍ਹਾਉਂਦੇ ਆ, ਸਾਡੇ ਜਿਹੜੇ ਬੱਚੇ ਆ ਉਹ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਕਿਉਂਕਿ ਸਾਨੂੰ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਸਹੂਲਤ ਹੈ ਉਹ ਵੀ ਪੂਰੀ ਤਰ੍ਹਾਂ ਨਹੀਂ ਮਿਲਦੀ ਗੀ। ਜੇ ਸਾਡੇ ਬੱਚੇ ਚੰਗੇ ਪੜ੍ਹ ਲਿਖ ਕੇ ਡਾਕਟਰ ਮਾਸਟਰ ਬਣਨਗੇ, ਰਾਸ਼ਟਰਪਤੀ ਤੱਕ ਜਾਣਗੇ, ਪੜ੍ਹੇ ਲਿਖੇ ਹੋਣਗੇ ਤਾਂ ਜਾਣਗੇ। ਸਭ ਤੋਂ ਮੈਂ ਬੇਨਤੀ ਇਹ ਕਰਦਾ, ਸਾਨੂੰ ਪੜ੍ਹਨ ਲਿਖਣ ਦੀ ਵੱਡੀ ਜ਼ਰੂਰਤ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਲਿਖਿਆ ਸੀ, ਇਸ ਕਰਕੇ ਦੱਬੇ ਕੁਚਲੇ ਲੋਕਾਂ ਨੂੰ ਖੜ੍ਹੇ ਕੀਤਾ ਸੀਗਾ। ਚਾਰ ਬੱਚੇ ਸੀ ਉਹਦੇ, ਦਵਾਈਆਂ ਵਾਂਗੂ ਮਰ ਗਏ ਸੀ। ਕਿਹਦੇ ਲਈ ਤੁਹਾਨੂੰ ਵੋਟ ਦਾ ਅਧਿਕਾਰ ਦਿੱਤਾ, ਆਪਦਾ ਹੱਕ ਮੰਗਣ ਦਾ ਅਧਿਕਾਰ ਦਿੱਤਾ, ਡਾਕਟਰ ਮਾਸਟਰ ਬਣਨ ਦਾ ਅਧਿਕਾਰ ਦਿੱਤਾ? ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਦੇਣ ਹੈ, ਗੁਰੂ ਰਵਿਦਾਸ ਦੀ ਦੇਣ ਹੈ, ਕਿਉਂਕਿ ਉਹਨਾਂ ਨੇ ਵੀ ਲੜਾਈਆਂ ਉਹਨਾਂ ਟਾਈਮਾਂ ਦੇ ਵਿੱਚ ਲੜੀਆਂ ਹੈ। ਕਿਉਂਕਿ ਇਸ ਕਰਕੇ ਸਾਨੂੰ ਯੂਨੀਅਨ ਦੇ ਵਿੱਚ ਇਕੱਠੇ ਹੋਣਾ ਚਾਹੀਦਾ। ਅਸੀਂ ਜਦੋਂ ਆਪਦੀ ਅਰਜ਼ੀ ਭਰਦੇ, ਸਾਨੂੰ ਅਨਾਊਂਸਮੈਂਟ ਆ ਗਈ, ਸਾਡਾ ਪ੍ਰਧਾਨ ਜਿੱਥੇ ਚੁਣਿਆ ਜਾਊਗਾ ਤੁਹਾਡੇ ਚੋਂ, ਤੁਸੀਂ ਸਾਰਿਆਂ ਨੇ ਇਕੱਠੇ ਹੋ ਜਾਣਾ ਹੈ। ਅਰਜ਼ੀ ਭਰ ਕੇ ਕੰਮ ਲਓ। ਜੇ ਅਰਜ਼ੀ ਭਰ ਕੇ ਤੁਹਾਨੂੰ ਕੰਮ ਨਹੀਂ ਦਿੰਦੇ, ਪੰਦਰਾਂ ਦਿਨ ਦਾ ਭੱਤਾ ਉਹ ਤੋਂ ਮੰਗੋ ਸਰਕਾਰ ਦੇ। ਤੁਸੀਂ ਯੂਨੀਅਨ ਕੋਲੇ ਗੱਲ ਕਰੋ, ਯੂਨੀਅਨ ਤੁਹਾਡੀ ਡੀਸੀ ਸਾਹਿਬ ਕੋਲੇ ਜਾਊਗੀ।